ਬੜੀ ਮਾਣ ਵਾਲੀ ਗੱਲ ਹੈ ਕਿ ਸਾਡੇ ਬੱਚੇ ਆਪਣੇ ਕਲਚਰ ਦੇ ਨਾਲ ਜੁੜੇ ਹੋਏ ਹੈ, ਹਨਾ।
ਦਸਤਾਰ ਸਜਾਉਣਾ ਸ਼ੌਂਕ ਹੈ, ਗੁਰੂ ਦਾ ਹੁਕਮ ਮੰਨਿਆ ਜਾ ਰਿਹਾ ਹੈ ਜਾਂ ਕਿਤੇ ਨਾ ਕਿਤੇ, ਕਿਵੇਂ ਸਮਝਦੇ ਹੋ ਤੁਸੀਂ?
ਜੇ ਕੋਈ ਬੱਚਾ ਅਟਰੈਕਟ ਵੀ ਹੋ ਰਿਹਾ ਹੈ ਤੇ ਉਹ 'ਚ ਕੁਝ ਮਾੜਾ ਨਹੀਂ, ਹਨਾ। ਜਿੱਦਾਂ ਸਿੰਘ ਕਹਿੰਦੇ ਕਿ ਜਿਹੜਾ ਇੱਕ ਤਿਆਰ ਬਰ ਤਿਆਰ ਬਾਣੇ ਵਾਲਾ ਸਿੰਘ ਹੁੰਦਾ ਆ, ਉਹ ਚੱਲਦਾ ਫਿਰਦਾ ਇੱਕ ਗੁਰੂ ਦਾ ਪ੍ਰਚਾਰ ਆ ਸਿੱਖੀ ਦਾ। ਦੁਨੀਆ ਦੇ ਵਿੱਚ ਮੇਰਾ ਤਾਂ ਮੰਨਣਾ ਇਹ ਹੈ ਕਿ ਕੁਝ ਵੀ ਬਿਨਾਂ ਹੁਕਮ ਤੋਂ ਨਹੀਂ ਹੁੰਦਾ।
ਹੁਣ ਅਕਾਲ ਫਿਲਮ ਚੱਲਦੀ ਹੈ, ਉਹਨੂੰ ਲੈ ਕੇ ਵਿਰੋਧ ਹੁੰਦਾ ਹੈ, ਜਾਂ ਫਿਰ ਕੋਈ ਧਾਰਮਿਕ ਕਾਰਜ ਕਰਦਾ, ਕੋਈ ਦਸਤਾਰਾਂ ਦਾ ਕੰਪੀਟੀਸ਼ਨ ਕਰਦਾ, ਉਸ ਨੂੰ ਵਿਰੋਧ ਹੁੰਦਾ, ਪਰ ਚੰਗੇ ਪਾਸੇ ਲਈ ਕੋਈ ਜਥੇਬੰਦੀਆਂ, ਕੋਈ ਜਿਹੜੇ ਆ ਲੋਕ ਜਿਹੜੇ ਨੇ ਉਹ ਨਹੀਂ ਜੁੜਦੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਜਿਹੜਾ ਉਹਦਾ ਵਿਰੋਧ ਕਰ ਰਹੇ ਨੇ, ਉਹਨਾਂ ਦੇ ਵੀ ਮਨ 'ਚ ਸਿੱਖੀ ਲਈ ਪ੍ਰੇਮ ਹੀ ਹੈ, ਠੀਕ ਹੈ, ਕੋਈ ਵੈਰ ਵਿਰੋਧ ਨਹੀਂ ਹੈ। ਜਿਹੜਾ ਉਹ ਉਪਰਾਲਾ ਕਰ ਰਿਹਾ ਹੈ, ਉਹਦੇ ਵੀ ਮਨ ਦੇ ਵਿੱਚ ਪ੍ਰੇਮ ਹੀ ਹੈ ਸਿੱਖੀ ਦੇ ਲਈ, ਕੋਈ ਵੈਰ ਵਿਰੋਧ ਨਹੀਂ ਹੈ, ਮਾੜੀ ਉਹ ਸੋਚ ਨਹੀਂ ਹੈ। ਤੇ ਜਿਹੜੇ ਉਹਦੇ ਸਪੋਰਟ ਕਰ ਰਹੇ ਨੇ, ਉਹਨਾਂ ਦੇ ਵੀ ਮਨ 'ਚ ਕੋਈ ਵੈਰ ਵਿਰੋਧ ਜਾਂ ਗਲਤ ਭਾਵਨਾ ਥੋੜੀ ਹੋਏਗੀ। ਸੋ ਬਸ ਇਹ ਹੈ ਕਿ ਨਜ਼ਰੀਆ ਸਭ ਦਾ ਅਲੱਗ ਹੈ ਵੇਖਣ ਦਾ, ਉਹਨੂੰ ਸਮਝਣ ਦਾ।
Riyasat News ਦੇ ਨਾਲ ਜੁੜੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗਗਨਦੀਪ ਸਿੰਘ ਅਨੰਦਪੁਰੀ। ਇਸ ਵਕਤ ਅਸੀਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਲੱਗਦੇ ਨਾਲ ਪਿੰਡ ਪਗਡਾਣਾ ਦੇ ਵਿੱਚ ਮੌਜੂਦ ਹਾਂ। ਤਾਂ ਇੱਥੇ ਦਸਤਾਰ ਕੰਪੀਟੀਸ਼ਨ ਜਿਹੜਾ ਕਰਵਾਇਆ ਗਿਆ ਸੀ, ਜਿਸ ਦੇ ਵਿੱਚ ਨੌਜਵਾਨ ਬੱਚਿਆਂ, ਬੀਬੀਆਂ ਵੱਲੋਂ ਜਿਹੜਾ ਆ ਸ਼ਮੂਲੀਅਤ ਕੀਤੀ ਗਈ ਆ। ਤਾਂ ਇਸ ਮੌਕੇ ਤੇ ਪ੍ਰਬੰਧਕਾਂ ਦੇ ਨਾਲ ਗੱਲਬਾਤ ਕਰਦੇ ਆ ਤੇ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦਸਤਾਰ ਦਾ ਕੰਪੀਟੀਸ਼ਨ ਕਰਵਾਇਆ ਗਿਆ, ਦਮਾਲੇ ਦਾ ਕੰਪੀਟੀਸ਼ਨ ਕਰਵਾਇਆ ਗਿਆ, ਕਿਸ ਤਰ੍ਹਾਂ ਦਾ ਉਤਸ਼ਾਹ ਆ, ਕਿਸ ਤਰ੍ਹਾਂ ਦਾ ਜਿਹੜਾ ਇਹ ਪ੍ਰੋਗਰਾਮ ਸੀ?
ਬਿਲਕੁਲ ਜੀ, ਬੱਚਿਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਉਤਸ਼ਾਹ ਸੀ। ਵੱਧ ਤੋਂ ਵੱਧ ਬੱਚਿਆਂ ਨੇ ਪਾਰਟੀਸਪੇਸ਼ਨ ਕੀਤੀ ਹੈ ਤੇ ਬੜੀ ਮਾਣ ਵਾਲੀ ਗੱਲ ਹੈ ਕਿ ਸਾਡੇ ਬੱਚੇ ਆਪਣੇ ਕਲਚਰ ਦੇ ਨਾਲ ਜੁੜੇ ਹੋਏ ਹੈ, ਹਨਾ, ਆਪਣੀਆਂ ਜੜ੍ਹਾਂ ਦੇ ਨਾਲ ਜੁੜੇ ਹੋਏ ਹੈ।
ਕਿਤੇ ਨਾ ਕਿਤੇ ਦਸਤਾਰ ਸਜਾਉਣਾ ਸ਼ੌਂਕ ਹੈ, ਗੁਰੂ ਦਾ ਹੁਕਮ ਮੰਨਿਆ ਜਾ ਰਿਹਾ ਹੈ ਜਾਂ ਕਿਤੇ ਨਾ ਕਿਤੇ, ਕਿਵੇਂ ਸਮਝਦੇ ਹੋ ਤੁਸੀਂ?
ਦੇਖੋ, ਸ਼ੁਰੂਆਤ ਤਾਂ ਕੋਈ ਵੀ ਚੀਜ਼ ਦੀ ਹੋਵੇ, ਉਹ ਜਦੋਂ ਸਾਨੂੰ ਚੰਗੀ ਲੱਗਦੀ ਹੈ, ਅਸੀਂ ਅਟਰੈਕਟ ਹੁੰਨੇ ਆ ਤੇ ਤਾਂ ਹੀ ਹੁੰਦਾ ਹੈ, ਹਨਾ। ਪਰ ਉਹ ਤੋਂ ਬਾਅਦ ਜਦੋਂ ਅਸੀਂ ਉਹਨੂੰ ਥੋੜਾ ਜਿਹਾ ਉਹਦੀ ਹਿਸਟਰੀ ਪੜ੍ਹਦੇ ਹਾਂ, ਉਹਦੇ ਬਾਰੇ ਜਾਣਦੇ ਹਾਂ, ਐਕਚੁਅਲ ਸਾਡਾ ਇਤਿਹਾਸ ਕੀ ਹੈ, ਫਿਰ ਅਸੀਂ ਅੰਦਰੋਂ ਜੁੜ ਜਾਂਦੇ ਹਾਂ। ਸੋ ਜੇ ਕੋਈ ਬੱਚਾ ਅਟਰੈਕਟ ਵੀ ਹੋ ਰਿਹਾ ਹੈ ਤੇ ਉਹ 'ਚ ਕੁਝ ਮਾੜਾ ਨਹੀਂ, ਹਨਾ। ਜਿੱਦਾਂ ਸਿੰਘ ਕਹਿੰਦੇ ਕਿ ਜਿਹੜਾ ਇੱਕ ਤਿਆਰ ਬਰ ਤਿਆਰ ਬਾਣੇ ਵਾਲਾ ਸਿੰਘ ਹੁੰਦਾ ਆ, ਉਹ ਚੱਲਦਾ ਫਿਰਦਾ ਇੱਕ ਗੁਰੂ ਦਾ ਪ੍ਰਚਾਰ ਆ ਸਿੱਖੀ ਦਾ। ਉਹ ਕਿਉਂ ਕਿ ਜਦੋਂ ਉਹਨੂੰ ਕੋਈ ਸਾਹਮਣੇ ਉਹਦੀ ਬੱਚਾ ਦੇਖੇਗਾ, ਕੋਈ ਵੀ ਦੇਖੇਗਾ, ਹੋ ਸਕਦਾ ਕਿ ਉਹਨੂੰ ਉਸ ਸਿੰਘ ਨੂੰ ਦੇਖ ਕੇ ਤਿਆਰ ਬਰ ਤਿਆਰ ਨੂੰ ਉਹਦੇ ਵੀ ਮਨ 'ਚ ਆ ਜਾਏ ਕਿ ਵੀ ਮੈਂ ਵੀ ਐਵੇਂ ਗੁਰੂ ਦਾ ਸਿੰਘ ਬਣਨਾ, ਮੈਂ ਵੀ ਇੱਦਾਂ ਗੁਰੂ ਦੀ ਬੱਚੀ ਬਣਨਾ। ਸੋ ਜੇ ਇੱਦਾਂ ਕੋਈ ਅਟਰੈਕਟ ਹੁੰਦਾ ਵੀ ਹੈ, ਹਨਾ, ਉਹਨੂੰ ਚੰਗਾ ਲੱਗਦਾ ਵੀ ਹੈ, ਤੇ ਉਹ 'ਚ ਕੁਝ ਬੁਰਾ ਨਹੀਂ ਹੈ। ਮਗਰ ਹਾਂ, ਇਹਨੂੰ ਆਪਾਂ ਫੈਸ਼ਨ ਨਹੀਂ ਕਹਿ ਸਕਦੇ, ਇਹ ਫੈਸ਼ਨ ਨਹੀਂ ਹੈ, ਇਹਨੂੰ ਫੈਸ਼ਨ ਵਾਂਗੂ ਨਾ ਵਰਤੀਏ ਅਸੀਂ।
ਕਿਤੇ ਨਾ ਕਿਤੇ ਸਿਮਰਨ ਜੀ, ਲੱਗਦਾ ਇਹ ਆ ਵੀ ਜਦੋਂ ਯੂਨੀਵਰਸਿਟੀਆਂ ਦੀ ਗੱਲ ਕਰੀਏ ਜਾਂ ਅਸੀਂ ਫਿਰ ਕਿਤੇ ਫੰਕਸ਼ਨ ਦੀ ਗੱਲ ਕਰੀਏ, ਧਾਰਮਿਕ ਸਥਾਨਾਂ ਦੀ ਗੱਲ ਕਰੀਏ, ਉੱਥੇ ਦਸਤਾਰਧਾਰੀ ਬਹੁਤ ਹੁੰਦੇ ਨੇ, ਚਾਹੇ ਉਹ ਪੱਗ ਦੀ ਗੱਲ ਕਰੀਏ, ਚਾਹੇ ਅਸੀਂ ਦੁਮਾਲਾ ਦੀ ਗੱਲ ਕਰੀਏ। ਫਿਰ ਕਿਤੇ ਨਾ ਕਿਤੇ ਅਜਿਹੇ ਫੰਕਸ਼ਨ ਦੇਖਣੇ ਆਉਂਦੇ ਆ ਜਿੱਥੇ ਪੱਗ ਤੇ ਜਿਹੜੀ ਆ ਉਹ ਦੁਮਾਲਾ ਸਾਹਿਬ ਨਹੀਂ ਦਿਖਦੇ। ਕਿਤੇ ਨਾ ਕਿਤੇ ਅਸੀਂ ਅਟਰੈਕਟਿਵ ਹੋ ਕੇ ਜਿਹੜੀ ਆ ਉਹ ਮਰਿਆਦਾ ਨੂੰ ਫੋਲੋ ਕਰ ਰਹੇ ਆ, ਜਾਂ ਫਿਰ ਸੱਚਮੁੱਚ ਜਿਹੜਾ ਗੁਰੂ ਦਾ ਹੁਕਮ ਹੈਗਾ ਆ ਉਹ ਉਹਦੇ ਤੇ ਹੈ ਜੀ?
ਦੇਖੋ ਜੀ, ਦੁਨੀਆ ਦੇ ਵਿੱਚ ਮੇਰਾ ਤਾਂ ਮੰਨਣਾ ਇਹ ਹੈ ਕਿ ਕੁਝ ਵੀ ਬਿਨਾਂ ਹੁਕਮ ਤੋਂ ਨਹੀਂ ਹੁੰਦਾ। ਸਾਡੇ ਸਾਰਿਆਂ ਦੇ ਕੁਝ ਪੂਰਬਲੇ ਕਰਮ ਹੁੰਦੇ ਜਿਹਦੇ ਕਰਕੇ ਮਹਾਰਾਜ ਸਾਨੂੰ ਬਖਸ਼ਿਸ਼ ਕਰਦੇ ਆ। ਹੁਣ ਮਹਾਰਾਜ ਨੇ ਤਾਂ ਬਖਸ਼ਿਸ਼ ਕਰ ਦਿੱਤੀ ਸਾਨੂੰ, ਅਗਾਂਹ ਉਹਨੂੰ ਸਾਂਭਣਾ ਸਾਡੇ ਹੱਥ ਦੇ ਵਿੱਚ ਹੈ। ਸੋ ਉਹਨੂੰ ਜੇ ਮੰਨ ਲਓ ਅਟਰੈਕਟ ਹੋ ਕੇ ਵੀ ਆਪਾਂ ਉਸ ਚੀਜ਼ 'ਚ ਆਏ ਆ, ਪਰ ਜੇ ਅਸੀਂ ਉਹਨੂੰ ਦਿਲੋਂ ਮੰਨ ਲਈਏ, ਆਪਣਾ ਸਮਝ ਲਈਏ ਕਿ ਵੀ ਇਹੀ ਸਾਡਾ ਜੀਵਨ ਹੈ, ਤਾਂ ਫਿਰ ਓਬਵੀਅਸ ਹੈ ਕਿ ਮਹਾਰਾਜ ਦੀ ਹੋਰ ਕਿਰਪਾ ਹੋ ਜਾਂਦੀ ਹੈ। ਫਿਰ ਸਾਂਭਣਾ ਤਾਂ ਸਾਡੇ ਹੱਥ 'ਚ ਹੈ। ਬਾਕੀ ਕਹਿੰਦੇ ਨਾ ਵੀ ਸਿੱਖੀ ਸਾਂਭਣੀ ਬਹੁਤ ਮੁਸ਼ਕਲ ਹੈ, ਵੀ ਬੰਦਾ ਆ ਤਾਂ ਜਾਂਦਾ ਹੈ ਬਟ ਉਹਨੂੰ ਸਾਂਭ ਕੇ ਰੱਖਣਾ ਪੈਂਦਾ, ਇਸ ਬਖਸ਼ਿਸ਼ ਨੂੰ ਸਾਂਭ ਕੇ ਰੱਖਣਾ ਪੈਂਦਾ।
ਬਿਲਕੁਲ। ਕੀ ਕਾਰਨ ਵੱਡਾ ਮੰਨਦੇ ਹੋ? ਮਾਪਿਆਂ ਦਾ ਅਵੇਸਲਾਪਨ ਹੈ ਜਾਂ ਫਿਰ ਨੌਜਵਾਨਾਂ ਨੂੰ ਸਮਝ ਘੱਟ ਹੈ, ਪ੍ਰਚਾਰ 'ਚ ਕਿਤੇ ਕਮੀ ਹੈ, ਪਤਿਤ ਪੁਣੇ ਵੱਲ ਜਿਹੜਾ ਆ ਅੱਜ ਕੱਲ੍ਹ ਦਾ ਨੌਜਵਾਨ ਜਿਹੜਾ ਆ ਉਹ ਪਹੁੰਚ ਰਿਹਾ?
ਦੇਖੋ ਜੀ, ਮੈਂ ਇੱਥੇ ਨਾ ਤਾਂ ਕਮੀ ਪੇਰੈਂਟਸ ਦੀ ਕੱਢਾਂਗੀ, ਨਾ ਹੀ ਬੱਚਿਆਂ ਦੀ ਕੱਢਾਂਗੀ, ਕਿਉਂਕਿ ਕਲਯੁਗ ਦਾ ਪਹਿਰਾ ਹੀ ਇਹੋ ਜਿਹਾ ਆ, ਹੈਨਾ। ਅਸੀਂ ਵੀ ਜਦੋਂ ਕਿਤੇ ਬਾਹਰ ਜਾਈਦਾ ਆ, ਆਪਾਂ ਦੁਨੀਆ 'ਚ ਵਿਚਰਦੇ ਆ, ਇੱਦਾਂ ਦੀਆਂ ਚੀਜ਼ਾਂ ਜਿਹਨਾਂ ਕਰਕੇ ਬੰਦਾ ਉਹਨਾਂ ਚੀਜ਼ਾਂ ਵੱਲ ਅਟਰੈਕਟ ਹੁੰਦਾ। ਬਟ ਉੱਥੇ ਮੇਨ ਫੇਰ ਗੱਲ ਉਹੀ ਆ ਜਾਂਦੀ ਕਿ ਸਾਡਾ ਖੁਦ ਤੇ, ਸਾਡੇ ਮਾਈਂਡ ਤੇ, ਸਾਡੇ ਮਨ ਤੇ ਕੰਟਰੋਲ ਹੋਣਾ ਚਾਹੀਦਾ ਆ। ਉਹ ਮਨ ਬਹੁਤ ਚੰਚਲ ਹੁੰਦਾ। ਹੁਣ ਉਹ ਬਜ਼ੁਰਗ ਦਾ ਵੀ ਮਨ ਭਟਕ ਸਕਦਾ ਹੈ, ਉਹ ਇੱਕ ਛੋਟੇ ਬੱਚੇ ਦਾ ਵੀ ਤੇ ਜਵਾਨ ਦਾ ਵੀ। ਤਾਂ ਮਨ ਨੂੰ ਜਿੱਤਣਾ ਜ਼ਰੂਰੀ ਹੈ ਤੇ ਉਹ
ਸਿਮਰਨ ਜੀ, ਜਿਵੇਂ ਧਾਰਮਿਕ ਪੱਖ ਨਾਲ ਅਸੀਂ ਇਹ ਜੋ ਤੁਸੀਂ ਕਿਹਾ ਸੀ ਸੋਚ ਸਕਦੇ ਹਾਂ, ਜਿਸ ਤਰ੍ਹਾਂ ਹੁਣ 40-40 ਲੱਖ ਲਾ ਕੇ ਵਿਦੇਸ਼ਾਂ ਦੇ ਵਿੱਚ ਜਾਂਦੇ ਹਾਂ, ਵਿਦੇਸ਼ਾਂ ਦੀ ਪੜ੍ਹਾਈ ਪੜ੍ਹਦੇ ਹਾਂ, ਤਾਂ ਫਿਰ ਕਿਤੇ ਨਾ ਕਿਤੇ ਜਦੋਂ ਗੁਰਬਾਣੀ ਦੀ ਗੱਲ ਆਉਂਦੀ ਹੈ ਤਾਂ ਬੱਚੇ ਜਿਹੜੇ ਕਹਿ ਦਿੰਦੇ ਨੇ ਵੀ ਸਾਨੂੰ ਨਹੀਂ ਪਤਾ, ਮਾਪੇ ਵੀ ਆਪਣੇ ਹੱਥ ਖੜੇ ਕਰ ਜਾਂਦੇ ਨੇ।
ਦੇਖੋ, ਇਹ ਤੇ ਗਲਤੀ ਬੱਚਿਆਂ ਦੀ ਕਿਵੇਂ ਹੋ ਸਕਦੀ ਹੈ? ਜੇ ਆਪਣੇ ਸਕੂਲਾਂ ਦੇ ਵਿੱਚ ਸ਼੍ਰੀ ਆਦਿ ਗ੍ਰੰਥ ਮਹਾਰਾਜ, ਦਸਮ ਗ੍ਰੰਥ ਮਹਾਰਾਜ, ਸੂਰਜ ਪ੍ਰਕਾਸ਼, ਇਹ ਗ੍ਰੰਥ ਪੜ੍ਹਾਏ ਜਾਂਦੇ ਹੋਣ, ਠੀਕ ਹੈ, ਉਹਨਾਂ ਦਾ ਮੀਨਿੰਗ ਸਮਝਾਇਆ ਜਾਂਦਾ ਹੋਵੇ, ਤਾਂ ਬਿਲਕੁਲ, ਆਪਣੇ ਬੱਚਿਆਂ ਨੂੰ ਪਤਾ ਹੋਵੇ। ਹੁਣ ਬੱਚੇ ਦੁਨਿਆਵੀ ਪੜ੍ਹਾਈ ਕਰਨ ਜਾ ਰਹੇ ਆ, ਬਚਪਨ ਤੋਂ ਜੋੜ ਲੱਗ ਗਿਆ ABCD ਸਿੱਖਣ ਦਾ, ਗੁਰਮੁਖੀ ਆਪਾਂ ਸਿੱਖੀ ਨਹੀਂ, ਹਨਾ? 10ਵੀਂ ਤੱਕ ਜੋੜ ਲੱਗ ਗਿਆ, 12ਵੀਂ ਤੱਕ ਜੋੜ ਲੱਗ ਗਿਆ, ਉਸ ਤੋਂ ਬਾਅਦ ਬੱਚੇ ਦਾ ਜੋੜ ਲੱਗਾ ਹੋਇਆ ਕਾਲਜ ਪੜ੍ਹਨ ਵਾਸਤੇ। ਮਗਰ ਮੀਨ ਵਾਈਲ ਆਪਾਂ ਇਹ ਤਾਂ ਕੋਸ਼ਿਸ਼ ਕੀਤੀ ਨਹੀਂ ਨਾ ਕਿ ਬੱਚੇ ਨੂੰ ਅਸੀਂ ਗੁਰਮੁਖੀ ਵੱਲ ਲਾਈਏ, ਬੱਚੇ ਨੂੰ ਅਸੀਂ ਬਾਣੀ ਨਾਲ ਜੋੜੀਏ, ਹਨਾ? ਉਹ ਕਾਰਜ ਕਿਤੇ ਨਾ ਕਿਤੇ ਸਾਡੇ ਪੰਥਕ ਅਦਾਰਿਆਂ ਤੋਂ ਵੀ ਕਿਤੇ ਨਾ ਕਿਤੇ ਘਾਟ ਰਹਿ ਰਹੀ ਹੈ। ਕੋਸ਼ਿਸ਼ ਤਾਂ ਕੀਤੀ ਜਾ ਰਹੀ ਹੈ।
ਤੇ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਨੌਜਵਾਨ ਜਿਹੜੇ ਜੁੜਨਾ ਚਾਹੁੰਦੇ ਆ, ਕਿ ਫਸਟ ਦਾ ਜਿਹੜਾ ਪਾਰਟ ਹੋਊਗਾ, ਕਿ ਪਹਿਲੀ ਪੌੜੀ ਕਿਹੜੀ ਹੋਏਗੀ?
ਜਿਹੜਾ ਨੌਜਵਾਨ ਜੁੜਨਾ ਚਾਹੁੰਦਾ ਆ, ਦੇਖੋ, ਪਹਿਲਾ ਪਹਿਲਾ ਸਟੈਪ ਤੇ ਜੇ ਕੋਈ ਕਿਸੇ ਨੌਜਵਾਨ ਦੇ ਮਨ ਦੇ ਵਿੱਚ ਇੱਛਾ ਹੈ ਕਿ ਵੀ ਉਹ ਗੁਰਸਿੱਖ ਬਣਨਾ ਚਾਹੁੰਦਾ ਹੈ, ਤਾਂ ਪਹਿਲਾ ਸਟੈਪ ਇਹੀ ਹੈ ਕਿ ਉਹ ਅਰਦਾਸ ਬੇਨਤੀ ਕਰੇ ਮਹਾਰਾਜ ਦੇ ਤੇ ਅੱਗੇ ਬਾਣੀ ਦੇ ਨਾਲ ਜੁੜੇ। ਜੇਕਰ ਕੋਈ ਮੂਲ ਮੰਤਰ ਵੀ ਪੜ੍ਹ ਲੈਂਦਾ ਹੈ ਨਾ 10 ਮਿੰਟ ਬੈਠ ਕੇ ਸੱਚੇ ਮਨ ਦੇ ਨਾਲ, ਮੈਂ ਕਹਿੰਦੀ ਉਹ ਵੀ ਬਹੁਤ ਆ। ਕੋਈ ਅੱਜ ਦੇ ਸਮੇਂ ਦੇ ਵਿੱਚ ਜਿਸ ਤਰੀਕੇ ਨਾਲ ਕਲਯੁਗ ਦਾ ਪਹਿਰਾ ਆ, ਬਹੁਤ ਮੁਸ਼ਕਲ ਹੈ ਆਪਣੇ ਆਪ ਨੂੰ ਬੰਨ੍ਹ ਕੇ ਰੱਖਣਾ।
ਤੇ ਸਿਮਰਨ ਜੀ, ਜਿਸ ਤਰ੍ਹਾਂ ਹੁਣ ਇਹ ਕੰਪੀਟੀਸ਼ਨ ਕਰਵਾਏ ਜਾਂਦੇ ਨੇ, ਦਸਤਾਰਾਂ ਦੇ ਕੰਪੀਟੀਸ਼ਨ ਕਰਵਾਏ ਜਾਂਦੇ ਨੇ, ਕਿਤੇ ਨਾ ਕਿਤੇ ਮਰਿਆਦਾ ਨੂੰ ਵੀ ਦੱਸਿਆ ਜਾਂਦਾ, ਕਿਉਂਕਿ ਅਕਸਰ ਦੇਖਣਾ ਇਹ ਪੈਂਦਾ ਕਿ ਜਦੋਂ ਰੀਲਾਂ ਜਿਹੜੀਆਂ ਵਾਇਰਲ ਹੁੰਦੀਆਂ ਨੇ, ਉਹਦੇ ਵਿੱਚ ਦਸਤਾਰ ਦੇ ਥੱਲੇ ਕੱਪੜੇ ਜਿਹੜੇ ਨੇ ਉਹ ਫਸਾਏ ਜਾਂਦੇ ਨੇ। ਕਿਤੇ ਨਾ ਕਿਤੇ ਮਹਾਰਾਜ ਨੇ ਦਸਮ ਦੇ ਵਿੱਚ ਜੂੜਾ ਸਾਹਿਬ ਕੇਸ ਜਿਹੜੇ ਸੰਭਾਲ ਕੇ ਰੱਖਣ ਦੀ ਗੱਲ ਕੀਤੀ ਸੀਗੀ, ਉਹ ਇਦਾਂ ਦਾ ਕੁਝ ਨਹੀਂ ਦਿਖਦਾ ਕਿ ਜਿਹੜੇ ਇਸ ਕੰਪੀਟੀਸ਼ਨ ਦੇ ਵਿੱਚ ਵੀ ਕੋਈ ਇਦਾਂ ਦੀ ਹਦਾਇਤਾਂ ਕੀਤੀਆਂ ਦੱਸੀਆਂ ਹੋਣ ਜਾਂ ਕਿਤੇ ਨਾ ਕਿਤੇ ਬੱਚਿਆਂ ਨੂੰ ਇਹ ਜਿਹੜੀ ਆ ਮੇਨ ਜਿਹੜਾ ਆ ਵੀ ਸਿਧਾਂਤ ਦੱਸਿਆ ਹੋਵੇ।
ਬਿਲਕੁਲ ਜੀ, ਬੱਚਿਆਂ ਨੂੰ ਪ੍ਰੋਪਰ ਗਾਈਡੈਂਸ ਦਿੱਤੀ ਹੈ। ਇੱਥੇ ਆਪਾਂ ਵੇਖਿਆ ਆ, ਹਨਾ, ਜਿੰਨੇ ਵੀ ਇੱਥੇ ਸੇਵਕ ਸੀਗੇ, ਪ੍ਰਬੰਧਕ ਸੀਗੇ, ਤੇ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਬੱਚਿਆਂ ਨੂੰ ਦੱਸਿਆ ਹੈ ਕਿ ਜਿਹੜੀ ਦਸਤਾਰ ਆ ਉਹ ਥੱਲੇ ਨਹੀਂ ਲੱਗਣੀ ਚਾਹੀਦੀ, ਹਨਾ, ਤੇ ਉਹ ਹੋਰ ਵੀ ਮਰਿਆਦਾ ਜਿਹੜੀ ਆ ਉਹਨੂੰ ਕਿੱਦਾਂ ਬੰਨਣਾ ਆ, ਵੀ ਟੋਪੀ ਵਾਂਗੂ ਲਾਹ ਕੇ ਨਹੀਂ ਰੱਖਣਾ ਕਿਉਂਕਿ ਟੋਪੀ ਨਹੀਂ ਹੈਗੀ, ਹਨਾ, ਕੱਲਾ ਕੱਲਾ ਲੜ ਲਾ ਕੇ ਰੱਖਣਾ ਆ। ਸੋ ਇਹ ਚੀਜ਼ਾਂ ਬੱਚਿਆਂ ਨੂੰ ਦੱਸਣੀਆਂ ਜ਼ਰੂਰੀ ਨੇ। ਆਪਾਂ ਕਈ ਵੇਲੇ ਨੌਜਵਾਨਾਂ ਨੂੰ ਵੀ ਵੇਖਦੇ ਆ, ਪੱਗ ਬੰਨ੍ਹੀ ਹੈ, ਕੰਨ ਥੱਕ ਗਏ ਨੇ, ਸਿਰ ਦਰਦ ਹੋ ਰਿਹਾ, ਫਟਾਫਟ ਉੱਦਾਂ ਹੀ ਪੱਗ ਲਾਹ ਕੇ ਰੱਖ ਦਿੰਦੇ ਆ ਗੱਡੀ ਦੇ ਵਿੱਚ। ਸੋ ਇਹ ਬੇਸਿਕ ਚੀਜ਼ਾਂ ਜੇ ਬੱਚਿਆਂ ਨੂੰ ਬਚਪਨ ਤੋਂ ਪਤਾ ਹੋਣਗੀਆਂ, ਉਹਨਾਂ ਨੂੰ ਰਹਿਤ ਮਰਿਆਦਾ ਪਤਾ ਹੋਏਗੀ। ਤੇ ਮੇਨ ਗੱਲ ਹੁੰਦੀ ਪ੍ਰੈਕਟਿਸ ਲਈ। ਜਦੋਂ ਕੋਈ ਚੀਜ਼ ਬਾਰ-ਬਾਰ ਰੂਟੀਨ 'ਚ ਪ੍ਰੈਕਟਿਸ ਕੀਤੀ ਜਾਂਦੀ ਹੈ ਤੇ ਉਹ ਫਿਰ ਆਪਣੇ ਆਪ ਹੀ ਸਾਨੂੰ ਬੋਝ ਨਹੀਂ ਲੱਗਦੀ। ਹੁਣ ਜਿੱਦਾਂ ਆਪਾਂ ਦਸਤਾਰ ਸਜਾਈ ਹੈ, ਹਨਾ, ਤੇ ਜੇ ਮੈਂ ਇੱਕ ਦਿਨ ਹੀ ਸਜਾਉਂਦੀ ਹੋਵਾਂ ਸਿਰਫ, 4 ਦਿਨ ਮੈਨੂੰ ਬੋਝ ਲੱਗੇਗਾ, ਕਿਉਂਕਿ ਮੇਰਾ ਹੁਣ ਮੈਨੂੰ ਨਹੀਂ ਲੱਗਦੀ ਬੋਝ, ਕਿਉਂਕਿ ਮੇਰੀ ਆਦਤ ਹੈ ਇਹ, ਹਨਾ, ਸਵੇਰੇ ਚੜ੍ਹਾ ਲੈਣਾ ਦਮਾਲਾ, ਹਨਾ, ਤੋ ਇਹ ਇਸ ਤਰੀਕੇ ਦੇ ਨਾਲ।
ਠੀਕ ਹੈ ਜੀ। ਦੋ ਚਾਰ ਜਿਵੇਂ ਹੁਣ ਅਲੱਗ-ਅਲੱਗ ਦੁਮਾਲਾ ਸਾਹਿਬ ਸਜਾਏ ਜਾਂਦੇ ਨੇ, ਬੀਬੀਆਂ ਦਾ ਅਲੱਗ ਹੁੰਦਾ ਆ ਤੇ ਜਿਹੜਾ ਪੁਰਸ਼ਾਂ ਦਾ ਅਲੱਗ ਹੁੰਦਾ। ਤਾਂ ਬੀਬੀਆਂ ਦੇ ਵਿੱਚ ਵੀ ਦੁਮਾਲੇ ਦੀ ਕੋਈ ਵੈਰਾਈਟੀ ਹੋਊਗੀ ਜਾਂ ਮਤਲਬ ਕਿਸਮਾਂ ਹੋਣਗੀਆਂ, ਤਾਂ ਕੁਝ ਜਿਹੜੇ ਆ ਬੀਬੀਆਂ ਤੁਹਾਡੇ ਵੀਡੀਓ ਨੂੰ ਦੇਖ ਰਹੀਆਂ ਹੋਣਗੀਆਂ, ਉਹਨਾਂ ਦੀ ਜਾਣਕਾਰੀ ਦੇ ਵਿੱਚ ਜਿਹੜਾ ਉਹ ਥੋੜ੍ਹਾ ਜਿਹਾ ਵਾਧਾ ਕਰ।
ਦੇਖੋ, ਦੁਮਾਲੇ ਦੀ ਕਦੇ ਵੀ ਆਪਾਂ ਕੋਈ ਕਿਸਮ ਏਦਾਂ ਨਹੀਂ ਦੱਸ ਸਕਦੇ। ਜੰਗੀ ਦੁਮਾਲਾ ਕਹਿੰਦੇ ਜਿੱਦਾਂ ਆਪਾਂ ਚੜਾਇਆ ਹੋਇਆ, ਨਿਹੰਗ ਸਿੰਘ ਚੜਾਉਂਦੇ, ਹਨਾ। ਉਹ ਪੁਰਾਣੇ ਸਮੇਂ ਦੇ ਵਿੱਚ ਵੀ ਸ਼ੀਸ਼ੇ ਤਾਂ ਹੁੰਦੇ ਨਹੀਂ ਸੀਗੇ ਤੇ ਸਿੰਘ ਕਿਹੜਾ ਸ਼ੀਸ਼ਾ ਦੇਖ ਕੇ ਦੁਮਾਲਾ ਚੜਾਉਂਦੇ ਸੀਗੇ? ਸੋ ਉਹ ਬਸ ਮਹਾਰਾਜ ਨੂੰ ਸਮਰਨ ਕਰਕੇ ਬਾਣੀ ਪੜ੍ਹਦੇ ਪੜ੍ਹਦੇ ਦੁਮਾਲਾ ਚੜਾ ਲੈਂਦੇ ਸੀ, ਜਿੱਦਾਂ ਸਜ ਜਾਂਦਾ ਸੀ ਉਹੀ ਸਟਾਈਲ ਬਣ ਜਾਂਦਾ ਸੀ। ਸੋ ਸਭ ਦਾ ਆਪੋ ਆਪਣਾ ਇੱਕ ਢੰਗ ਹੁੰਦਾ ਦੁਮਾਲਾ ਚੜਾਉਣ ਦਾ, ਹਨਾ। ਇਹ ਤੇ ਆਪਾਂ ਕੋਈ ਵੀ ਵੈਰਾਈਟੀ ਦੀ ਕਿਸਮ ਨਹੀਂ ਦੱਸ ਸਕਦੇ, ਬਟ ਹਾਂ, ਸਾਡੀ ਜਥੇਬੰਦੀਆਂ ਦੇ ਵਿਚਕਾਰ ਉਹ ਜਿਹੜੇ ਅਦਾਰੇ ਨੇ ਵੰਡੇ ਗਏ ਹੈ, ਟਕਸਾਲੀਆਂ ਦੀ ਗੋਲ ਹੋ ਗਈ, ਨਿਹੰਗ ਸਿੰਘਾਂ ਦੇ ਤਾਂ ਆਪਣਾ ਜੰਗੀ ਦੁਮਾਲਾ ਹੈ ਹੀ ਹੈ, ਹਨਾ। ਸੋ ਬੀਬੀਆਂ ਦੇ ਲਈ ਜਿੱਦਾਂ ਅਖੰਡ ਕੀਰਤਨੀ ਜਥੇ 'ਚ ਵੀ ਗੋਲ ਦਸਤਾਰ ਸਜਾਉਂਦੀਆਂ ਬੀਬੀਆਂ, ਹਨਾ, ਟਕਸਾਲੀ ਬੀਬੀਆਂ ਜਿਹੜੀਆਂ ਉਹ ਵੀ ਗੋਲ ਦਸਤਾਰ। ਸੋ ਇਹਦੇ ਨਾਲ ਮੈਟਰ ਨਹੀਂ ਕਰਦਾ। ਮੇਨ ਗੱਲ ਇਹ ਹੈ ਕਿ ਅਸੀਂ ਗੁਰੂ ਨਾਲ ਕਿੰਨੇ ਕੁ ਜੁੜੇ ਹੋਏ ਹਾਂ। ਜਿਹੜਾ ਜਿੱਥੇ ਜਿੰਨਾ ਜਿੰਨਾ ਕੁ ਵੀ ਜੁੜਿਆ ਹੋਇਆ, ਜਿੱਦਾਂ ਵੀ ਜੁੜਿਆ ਹੋਇਆ, ਉਹਨੂੰ ਜੁੜੇ ਰਹਿਣ ਦੀਏ। ਆਪਾਂ ਇੱਕ ਦੂਜੇ ਦੇ ਕਦੇ ਕੁਐਸਚਨ ਨਾ ਕਰੀਏ ਕਿ ਵੀ ਸਾਡਾ ਰਹਿਣ ਸਹਿਣ ਦਾ ਤਰੀਕਾ ਵਧੀਆ ਹੈ ਜਾਂ ਉਹਨਾਂ ਦਾ ਰਹਿਣ ਸਹਿਣ ਦਾ ਤਰੀਕਾ ਵਧੀਆ ਹੈ। ਬਸ ਆਪਣੇ ਤੇ ਫੋਕਸ ਕਰੀਏ ਅਸੀਂ।
ਠੀਕ ਹੈ। ਮੇਰਾ ਆਖਰੀ ਸਵਾਲ ਇਹ ਰਹੇਗਾ, ਕਿਤੇ ਨਾ ਕਿਤੇ ਜਦੋਂ ਕੋਈ ਉਪਰਾਲਾ ਕਰਦਾ ਉਹਦਾ ਵਿਰੋਧ ਹੁੰਦਾ, ਜਿਸ ਤਰ੍ਹਾਂ ਕਿ ਕੋਈ ਹੁਣ ਅਕਾਲ ਫਿਲਮ ਚੱਲਦੀ ਹੈ, ਉਹਨੂੰ ਲੈ ਕੇ ਵਿਰੋਧ ਹੁੰਦਾ ਹੈ, ਜਾਂ ਫਿਰ ਕੋਈ ਧਾਰਮਿਕ ਕਾਰਜ ਕਰਦਾ, ਕੋਈ ਦਸਤਾਰਾਂ ਦਾ ਕੰਪੀਟੀਸ਼ਨ ਕਰਦਾ, ਉਸ ਨੂੰ ਵਿਰੋਧ ਹੁੰਦਾ, ਪਰ ਚੰਗੇ ਪਾਸੇ ਲਈ ਕੋਈ ਜਥੇਬੰਦੀਆਂ, ਕੋਈ ਜਿਹੜੇ ਆ ਲੋਕ ਜਿਹੜੇ ਨੇ ਉਹ ਨਹੀਂ ਜੁੜਦੇ। ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਜੋ ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਹੈ, ਅਮਨ ਸ਼ਾਂਤੀ ਨਾਲ ਰਹਿਣ ਵਾਲੀ ਹੈ? ਸਾਡਾ ਮੈਸੇਜ ਇਸ ਤਰ੍ਹਾਂ ਜਿਹੜਾ ਆ ਉਹ ਸੋਸ਼ਲ ਮੀਡੀਆ ਤੇ ਬਿਲਕੁਲ ਗਲਤ ਜਾਂਦਾ।
ਦੇਖੋ, ਇਹ ਜੋ ਤੁਹਾਡਾ ਸਵਾਲ ਹੈ, ਮੇਰਾ ਇਹ ਜਵਾਬ ਦਊਂਗੀ, ਜਿਹੜਾ ਉਹਦਾ ਵਿਰੋਧ ਕਰ ਰਹੇ ਨੇ ਉਹਨਾਂ ਦੇ ਵੀ ਮਨ 'ਚ ਸਿੱਖੀ ਲਈ ਪ੍ਰੇਮ ਹੀ ਹੈ, ਠੀਕ ਹੈ, ਕੋਈ ਵੈਰ ਵਿਰੋਧ ਨਹੀਂ ਹੈ। ਜਿਹੜਾ ਉਹ ਉਪਰਾਲਾ ਕਰ ਰਿਹਾ ਹੈ, ਉਹਦੇ ਵੀ ਮਨ ਦੇ ਵਿੱਚ ਪ੍ਰੇਮ ਹੀ ਹੈ ਸਿੱਖੀ ਦੇ ਲਈ, ਕੋਈ ਵੈਰ ਵਿਰੋਧ ਨਹੀਂ ਹੈ, ਮਾੜੀ ਉਹ ਸੋਚ ਨਹੀਂ ਹੈ। ਤੇ ਜਿਹੜੇ ਉਹਦੇ ਸਪੋਰਟ ਕਰ ਰਹੇ ਨੇ, ਉਹਨਾਂ ਦੇ ਵੀ ਮਨ 'ਚ ਕੋਈ ਵੈਰ ਵਿਰੋਧ ਜਾਂ ਗਲਤ ਭਾਵਨਾ ਥੋੜੀ ਹੋਏਗੀ। ਸੋ ਬਸ ਇਹ ਹੈ ਕਿ ਨਜ਼ਰੀਆ ਸਭ ਦਾ ਅਲੱਗ ਹੈ ਵੇਖਣ ਦਾ, ਉਹਨੂੰ ਸਮਝਣ ਦਾ। ਬਾਕੀ ਇਹ ਹੈ ਕਿ ਆਪਣੇ ਕੁਝ ਰੂਲਸ ਰੈਗੂਲੇਸ਼ਨਸ ਨੇ ਜੋ ਪੁਰਾਣੇ ਸਮੇਂ ਤੋਂ ਚੱਲਦੇ ਆ ਰਹੇ ਨੇ ਤੇ ਆਪਣੇ ਆਪਾਂ ਨੂੰ ਇਹ ਹੁੰਦਾ ਕਿ ਅਸੀਂ ਉਹਨੂੰ ਫੋਲੋ ਕਰੀਏ, ਹਨਾ। ਸੋ ਠੀਕ ਹੈ, ਜਿਹੜਾ ਜਿਹੜੇ ਤਰੀਕੇ ਦੇ ਨਾਲ ਕੋਸ਼ਿਸ਼ ਕਰ ਰਹੇ ਹੈ, ਆਪਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਹੈ। ਜਿੱਥੇ ਕਮੀ ਲੱਗਦੀ ਹੈ ਜੀ, ਆਪਾਂ ਨੂੰ ਉਹਨਾਂ ਦੀ ਕਮੀ ਦੱਸਣੀ ਚਾਹੀਦੀ ਹੈ, ਕਿਉਂਕਿ ਹੈ ਤਾਂ ਅਸੀਂ ਸਾਰੇ ਭਾਈ ਹੈ ਨਾ, ਭੈਣ ਭਾਈ ਹਾਂ ਅਸੀਂ ਸਾਰੇ ਜਣੇ। ਅਸੀਂ ਇੱਕ ਦੂਜੇ ਦੀਆਂ ਜੇ ਪੱਗਾਂ ਲਾਵਾਂਗੇ, ਅਸੀਂ ਇੱਕ ਦੂਜੇ ਦੇ ਚਰਿੱਤਰ ਤੇ ਉਂਗਲਾਂ ਚੱਕਾਂਗੇ ਜਾਂ ਇੱਕ ਦੂਜੇ ਨੂੰ ਪਰੇਸ਼ਾਨ ਕਰਾਂਗੇ, ਤਾਂ ਮੈਨੂੰ ਲੱਗਦਾ ਕਿ ਉਹ ਸਾਡੇ ਲਈ ਮਾੜਾ, ਕਿਉਂਕਿ ਜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਅੱਜ ਸਾਨੂੰ ਆਪਸ ਵਿੱਚ ਲੜਦਿਆਂ ਵੇਖਣਗੇ, ਉਹ ਵੀ ਆਪਣੇ ਧਰਮ ਦੇ ਨਾਂ ਤੇ, ਤਾਂ ਉਹਨਾਂ ਨੂੰ ਕਿੰਨਾ ਕੁ ਬੁਰਾ ਲੱਗੇਗਾ, ਇਹ ਆਪਾਂ ਵੀ ਸੋਚ ਸਕਦੇ ਹਾਂ।
ਠੀਕ ਹੈ, ਬਹੁਤ ਬਹੁਤ ਧੰਨਵਾਦ ਸਿਮਰਨ ਜੀ, ਤੁਸੀਂ ਸਾਡੇ ਨਾਲ ਆਪਣੇ ਮਨ ਦੇ ਵਿਚਾਰ ਜਿਹੜੇ ਨੇ ਉਹ ਸਾਂਝੇ ਕੀਤੇ ਨੇ। ਤਾਂ ਤੁਸੀਂ ਦੇਖਿਆ ਕਿ ਕਿਤੇ ਨਾ ਕਿਤੇ ਪ੍ਰਚਾਰ ਵੀ ਹੋ ਰਿਹਾ, ਪ੍ਰਸਾਰ ਵੀ ਹੋ ਰਿਹਾ ਹੈ। ਤਾਂ ਜਿਹੜਾ ਆ ਇਹ ਅਵੇਸਲਾਪਨ ਜਿਹੜਾ ਆ ਇਹ ਨੌਜਵਾਨੀ ਦੇ ਵਿੱਚ ਹੈ ਜਾਂ ਮਾਪਿਆਂ ਦੇ ਵਿੱਚ ਹੈ। ਤਾਂ ਇਸ ਦਸਤਾਰ ਕੰਪੀਟੀਸ਼ਨ ਦੇ ਕਰਵਾਉਣ ਦਾ ਮਕਸਦ ਹੀ ਇਹ ਹੈ ਕਿ ਜਿਹੜਾ ਵੱਧ ਤੋਂ ਵੱਧ ਨੌਜਵਾਨੀ ਨੂੰ ਜਿਹੜਾ ਆ ਉਹ ਗੁਰਸਿੱਖੀ ਦੇ ਨਾਲ ਜੋੜਿਆ ਜਾਵੇ ਅਤੇ ਨੌਜਵਾਨ ਜਿਹੜਾ ਪਤਿਤ ਪੁਣੇ ਨੂੰ ਛੱਡ ਕੇ ਗੁਰੂ ਵਾਲਾ ਬਣੇ ਅਤੇ ਪਰਮਾਤਮਾ ਦੀ ਉਹ ਸਿਫਤ ਸਲਾਹ ਕਰੇ, ਉਹ ਪਰਮਾਤਮਾ ਦਾ ਨਾਮ ਜਪੇ, ਜਿਸ ਦੇ ਨਾਲ ਸਾਡਾ ਜੀਵਨ ਜਿਹੜਾ ਆ ਇੱਥੇ ਦੁਨੀਆ ਦੇ ਉੱਤੇ ਆਉਣਾ ਜਿਹੜਾ ਆ ਉਹ ਸਫਲਾ ਹੋ ਸਕੇ। ਇੱਕ ਨਵੇਂ ਕੰਟੈਂਟ ਦੇ ਨਾਲ ਮੈਂ ਫਿਰ ਹਾਜ਼ਰ ਹੋਵਾਂਗਾ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।